ਮੁੱਦਾ ਬਣਿਆ ਹੋਇਆ ਕਿ DSP ਨੇ ਮਾਰੀ ਨਹਿਰ ਦੇ ਵਿੱਚ ਛਾਲ, ਬਚਾਈ ਜਾਨ। ਚਲੋ ਠੀਕ ਆ, ਆਪਾਂ ਮੰਨਦੇ ਆ ਵੀ ਉਹਨਾਂ ਨੇ ਛਾਲ ਮਾਰੀ, ਬੇਰੁਜ਼ਗਾਰ ਅਧਿਆਪਕ ਨੂੰ ਬਚਾਇਆ। ਕੋਈ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ 275 ਕਿਲੋਮੀਟਰ ਚੱਲ ਕੇ ਉਸ ਬੱਬਨਪੁਰ ਨਹਿਰ ਤੇ ਕਿਉਂ ਪਹੁੰਚੇ? ਚਾਰ ਚਾਰ ਬੰਦੇ ਇੱਕ ਇੱਕ ਭੈਣ ਨੂੰ ਕਿਸ ਤਰੀਕੇ ਦੇ ਨਾਲ ਘੜੀਸ ਕੇ ਲੈ ਕੇ ਜਾ ਰਹੇ ਨੇ, ਤਾਂ ਉਸ ਘਟਨਾਕ੍ਰਮ ਨੂੰ ਦੇਖਦੇ ਹੋਏ ਉਸ ਬੱਚੇ ਨੇ ਛਾਲ ਮਾਰੀ ਆ।
150-200 ਬੰਦੇ ਪ੍ਰਸ਼ਾਸਨ ਦੇ ਦੁਆਰਾ ਜਿਹੜਾ ਛਾਉਣੀ ਦੇ ਰੂਪ ਵਿੱਚ ਜਿਹੜਾ ਘੇਰਾ ਬਣਾ ਲਿਆ ਜਾਂਦਾ ਹੈ ਤੇ ਨਾਲ ਦੀ ਨਾਲ ਹੀ ਜਿਹੜਾ 5 ਤੋਂ 7 ਮਿੰਟ ਲੱਗਦੇ ਨੇ, SSP ਸਾਹਿਬ, DSP ਸਾਹਿਬ, ਉਹਨਾਂ ਨੇ ਜਿਹੜਾ ਉਹਨਾਂ ਸਾਥੀਆਂ ਨੂੰ ਚੱਕ ਕੇ ਵੈਨਾਂ ਦੇ ਵਿੱਚ, ਥਾਣਿਆਂ ਦੇ ਵਿੱਚ ਜਿਹੜਾ ਡੱਕ ਦਿੱਤਾ ਜਾਂਦਾ। ਉਹਦੇ ਵਿੱਚ ਭੈਣਾਂ ਵੀ ਸੀਗੀਆਂ।
ਅਗਰ ਇਹ ਸਰਕਾਰ ਬੇਰੁਜ਼ਗਾਰਾਂ ਦੇ ਉੱਪਰ ਪਰਚੇ ਜੇਲ੍ਹਾਂ ਦੇ ਵਿੱਚ ਡੱਕ ਕੇ ਸਾਡੀ ਆਵਾਜ਼ ਨੂੰ ਦਬਾਉਣਾ ਚਾਹਣਗੇ, ਅਸੀਂ ਦੱਬਣ ਵਾਲੇ ਨਹੀਂ ਹੈਗੇ। ਅਸੀਂ ਪਿੱਛੇ ਨਹੀਂ ਹਟਣਾ, ਚਾਹੇ ਸਾਨੂੰ ਜੇਲ੍ਹਾਂ ਦੇ ਵਿੱਚ ਡੱਕਣ, ਚਾਹੇ ਪਰਚੇ ਕਰਨ, ਅਸੀਂ ਪਰਚੇ ਤੋਂ ਨਹੀਂ ਡਰਨ ਵਾਲੇ। ਅਸੀਂ ਜਿਹੜੀ ਸਾਡੀ ਭਰਤੀ ਆ ਉਹ ਪੂਰੀ ਕਰਾ ਕੇ ਹਟਾਂਗੇ।
6 ਮੀਟਿੰਗਾਂ ਦੇ ਕੇ ਸਾਨੂੰ ਮੁੱਕਰ ਜਾਂਦੇ ਨੇ, ਕਹਿੰਦੇ ਨੇ ਕਿ ਸਾਡੇ ਕੋਲੇ ਸਮਾਂ ਨਹੀਂ ਹੈਗਾ। ਤੁਸੀਂ ਗੱਲ ਕੀਤੀ ਸੀ ਕਿ ਆਮ ਘਰਾਂ ਦੇ, ਹੁਣ ਇਹ ਆਮ ਘਰਾਂ ਦੇ ਨਹੀਂ ਰਹੇ, ਹੁਣ ਇਹ ਖਾਸ ਘਰਾਂ ਦੇ ਹੋ ਗਏ, ਕਿਉਂਕਿ ਇਹਨਾਂ ਦੀਆਂ ਕਿੱਲੇ ਕਿੱਲੇ ਦੇ ਵਿੱਚ ਕੋਠੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਹੁਣ ਇਹ ਖਾਸ ਨੇ।
ਜਦੋਂ ਲੀਲਾ ਭਵਨ ਪਟਿਆਲਾ ਟਾਵਰ ਤੇ ਬੈਠੇ ਹੁੰਦੇ ਸੀ ਤੇ ਮਾਨ ਸਾਹਿਬ, CM ਸਾਹਿਬ, ਮੌਜੂਦਾ CM ਸਾਹਿਬ ਉਦੋਂ ਉਹਨਾਂ ਨਾਲ ਫੋਨ ਤੇ ਗੱਲ ਕਰਦੇ ਹੁੰਦੇ ਸੀ, ਬ੍ਰਦਰ ਤੁਸੀਂ ਸਾਡੇ ਨਾਲ ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਪਹਿਲੀ ਮੀਟਿੰਗ ਦੇ ਵਿੱਚ ਜਿਹੜਾ ਪਹਿਲਾ ਹਾਰਾ ਪੈਣਾ ਉਹ ਤੁਹਾਡੀ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਚੱਲੇਗਾ। ਪਰ ਅੱਜ ਉਹੀ CM ਸਾਹਿਬ ਨੇ ਤੇ ਉਹੀ ਸਾਡੇ ਸਾਥੀ ਸੁਰਿੰਦਰਪਾਲ ਨੇ ਜਿਹੜੇ ਸੰਗਰੂਰ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ।
ਪਿਛਲੇ ਦਿਨਾਂ ਤੋਂ ਇੱਕ DSP ਸਾਹਿਬ ਦੀ ਤਸਵੀਰ ਤੇ ਖਬਰ ਜਿਹੜੀ ਆ ਉਹ ਵਾਇਰਲ ਹੋ ਰਹੀ ਹੈ। ਉਹਦੇ ਵਿੱਚ DSP ਸਾਹਿਬ ਦੀ ਵਾਹ ਵਾਹੀ ਬਹੁਤ ਹੋ ਰਹੀ ਹੈ। ਕਿਹਾ ਇਹ ਜਾ ਰਿਹਾ ਹੈ ਕਿ ਇੱਕ ਡੁੱਬਦੇ ਹੋਏ ਅਧਿਆਪਕ ਨੂੰ DSP ਸਾਹਿਬ ਨੇ ਬਚਾਇਆ ਆ। ਤੇ ਉਸ ਤੋਂ ਬਾਅਦ ਥੱਲੇ ਹੱਲਾਸ਼ੇਰੀ ਦੀਆਂ ਪੋਸਟਾਂ DSP ਸਾਹਿਬ ਦੀਆਂ ਸਾਡੇ ਲੋਕਾਂ ਨੇ ਬੜੀਆਂ ਜਿਹੜੀਆਂ ਉਹ ਪਾਈਆਂ ਨੇ। ਪਰ ਉਹਦੇ ਪਿੱਛੇ ਦੀ ਕਹਾਣੀ ਕੀ ਆ, ਅੱਜ ਉਹਦੇ ਤੇ ਗੱਲਬਾਤ ਕਰਾਂਗੇ ਕਿ ਉਹ ਅਧਿਆਪਕ ਉਸ ਨਹਿਰ ਤੱਕ ਪਹੁੰਚੇ ਕਿਵੇਂ, ਜਾਂ ਫਿਰ ਮੈਂ ਇਹ ਕਹਿ ਦੇਵਾਂ ਕਿ ਪੰਜਾਬ ਪੁਲਿਸ ਦੀ ਬਦੌਲਤ ਹੀ ਉਹ ਅਧਿਆਪਕ ਜਿਹੜੇ ਉੱਥੋਂ ਤੱਕ ਪਹੁੰਚਦੇ ਨੇ। ਅਸਲ ਦੇ ਵਿੱਚ ETT 5994 ਜਿਹੜੀ ਭਰਤੀ ਹੈ ਉਸ ਨੂੰ ਪੂਰੀ ਕਰਵਾਉਣ ਦੇ ਲਈ ਬੇਰੁਜ਼ਗਾਰ ਜਿਹੜੇ ਨੇ ਸੰਗਰੂਰ ਦੇ ਵਿੱਚ ਜਾਂਦੇ ਨੇ। ਸੰਗਰੂਰ ਦੇ ਵਿੱਚ ਜਾਣ ਤੋਂ ਬਾਅਦ ਕੈਸਾ ਕੁਝ ਉਹਨਾਂ ਦੇ ਨਾਲ ਹੁੰਦਾ, ਕੈਸਾ ਪੁਲਿਸ ਦੇ ਵੱਲੋਂ ਧੂਕੜੀਸ ਕੀਤੀ ਜਾਂਦੀ ਆ, ਉਹ ਗੱਲਬਾਤ ਕਰਾਂਗੇ। ਉਹ ਜਿਹੜੇ ਬੇਰੁਜ਼ਗਾਰ ਨੇ ਉਹ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਇਹ ਦੱਸਿਓ ਕਿ ਉਸ ਦਿਨ ਦਾ ਪੂਰਾ ਘਟਨਾਕ੍ਰਮ ਵਾਪਰਦਾ ਕੀ ਆ, ਤੁਸੀਂ ਸੰਗਰੂਰ ਦੇ ਵਿੱਚ ਜਾਂਦੇ ਹੋ, ਕਿਉਂ ਜਾਂਦੇ ਹੋ?
ਸਭ ਤੋਂ ਪਹਿਲਾਂ RMB television ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਆਮ ਲੋਕਾਂ ਤੱਕ, ਪਬਲਿਕ ਤੱਕ ਹਮੇਸ਼ਾ ਹਰ ਵੇਲੇ ਜਦੋਂ ਸਾਡੀ ਗੱਲ ਹੈ ਜਿਹੜਾ ਤੁਸੀਂ ਲੈ ਕੇ ਜਾਂਦੇ ਹੋ। ਜਿਹੜਾ ਉਸ ਦਿਨ ਘਟਨਾਕ੍ਰਮ ਵਾਪਰਿਆ ਉਹ ਇਹ ਸੀਗਾ ਕਿ 29 ਜੂਨ ਨੂੰ ਬੇਰੁਜ਼ਗਾਰ ETT TET pass 5994 backlog union ਵੱਲੋਂ CM ਸਾਹਿਬ ਦੀ ਕੋਠੀ ਦਾ ਜਿਹੜਾ ਘਿਰਾਓ ਰੱਖਿਆ ਹੋਇਆ ਸੀਗਾ, ਉਸ ਕੋਠੀ ਵੱਲ ਨੂੰ ਅਸੀਂ ਕੂਚ ਕਰਨਾ ਸੀਗਾ। ਤੇ ਵੇਰਕਾ ਮਿਲਕ ਪਲਾਂਟ ਸਾਰੇ ਬੇਰੁਜ਼ਗਾਰ ਅਧਿਆਪਕ ਤੇ ਬਾਕੀ ਅਧਿਆਪਕ ਆਗੂ ਉੱਥੇ ਇਕੱਠੇ ਹੋ ਰਹੇ ਆ। ਇਕੱਠੇ ਜਦੋਂ ਹੋ ਰਹੇ ਆ ਤੇ ਉਹ ਇਕੱਠੇ ਹੋਣ ਤੋਂ ਪਹਿਲਾਂ ਹੀ ਤਕਰੀਬਨ 55 ਤੋਂ 60 ਬੰਦਿਆਂ ਨੂੰ ਜਿਹੜਾ ਉੱਥੋਂ ਨਾਲ ਉਹਨਾਂ ਦੇ ਵਿੱਚ ਲੇਡੀਜ਼ ਜਿਹੜੇ ਸਾਡੇ ਭੈਣਾਂ ਸੀਗੀਆਂ ਤੇ ਨਾਲ ਜਿਹੜੇ ਵੀਰ, ਉਹਨਾਂ ਨੂੰ ਉੱਥੋਂ ਇਕੱਠੇ ਹੋਣ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ, ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਜਿਹੜੇ ਭੈਣਾਂ ਸੀਗੀਆਂ ਉਹਨਾਂ ਨੂੰ ਆਪਣਾ ਸੰਗਰੂਰ ਸਦਰ ਥਾਣੇ ਦੇ ਵਿੱਚ ਰੱਖਿਆ ਜਾਂਦਾ ਤੇ ਕੁਛ ਨੂੰ ਧੂਰੀ ਥਾਣੇ ਦੇ ਵਿੱਚ ਰੱਖਿਆ ਜਾਂਦਾ। ਤੇ ਉਸ ਤੋਂ ਬਾਅਦ ਜਦੋਂ ਇਹ ਖਬਰ ਸਾਡੇ ਤੱਕ ਪਹੁੰਚਦੀ ਆ, ਉਸ ਸਾਰਾ ਜਦੋਂ ਘਟਨਾਕ੍ਰਮ ਦੇਖਿਆ ਕਿ ਇਸ ਤਰੀਕੇ ਨਾਲ ਸਾਡੇ ਬੇਰੁਜ਼ਗਾਰ ਅਧਿਆਪਕਾਂ ਦੇ ਨਾਲ ਕਈ ਬੇਰੁਜ਼ਗਾਰ ਅਧਿਆਪਕਾਂ ਦੀਆਂ ਮਤਲਬ ਕੂਹਣੀਆਂ ਤੱਕ ਛਿੱਲੀਆਂ ਗਈਆਂ, ਕਿਸੇ ਦੀ ਲੱਤ 'ਤੇ ਸੱਟ ਲੱਗੀ ਆ, ਤੇ ਜਦੋਂ ਦੇਖਿਆ ਉਸ ਦੇ ਰੋਸ ਦੇ ਵਜੋਂ ਫੇਰ ਬੇਰੁਜ਼ਗਾਰ ਅਧਿਆਪਕ ਬੱਬਣਪੁਰ ਨਹਿਰ ਦੇ ਉੱਪਰ ਪਹੁੰਚਦੇ ਆ, ਕਿਉਂਕਿ ਇਹ ਹਮੇਸ਼ਾ ਕਿਹਾ ਜਾਂਦਾ ਕਿ ਇਹ ਆਮ ਪਬਲਿਕ ਨੂੰ ਬੜਾ ਪਰੇਸ਼ਾਨ ਕਰਦੇ ਆ। ਸੋ ਐਵੇਂ ਦੀ ਕੋਈ ਗੱਲ ਨਹੀਂ, ਅਸੀਂ ਵੀ ਉਸੇ ਪੰਜਾਬ ਸੂਬੇ ਦੇ ਵਾਸੀ ਹਾਂ ਤੇ ਆਮ ਪਬਲਿਕ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਕਾਰਨ ਇਹ ਹੋ ਜਾਂਦਾ ਕਿ ਗਿਣਤੀ ਘੱਟ ਹੁੰਦੀ ਆ, ਕਿ ਸਾਡੀ ਬਹੁਤ ਵੱਡੀ ਗਿਣਤੀ ਤਾਂ ਹੁੰਦੀ ਨਹੀਂ, ਨਾ ਸਾਡਾ ਕੋਈ ਇਸ ਤਰੀਕੇ ਦੀ ਪੋਲੀਟੀਕਲ ਕੋਈ ਅਪਰੋਚ ਆ ਕਿ ਅਸੀਂ ਜਾਂ ਬਹੁਤਾ ਮੀਡੀਆ ਵੀ ਆ ਪੰਜਾਬ ਦਾ ਇਸ ਵਕਤ ਜੋ ਹਾਲਾਤ ਨੇ, ਬਹੁਤਾ ਮੀਡੀਆ ਵੀ ਆ, ਚੰਦ ਕੁ ਮੀਡੀਆ ਜਿਹੜਾ ਆਮ ਪਬਲਿਕ ਦੀ ਗੱਲ ਕਰਦਾ। ਤੇ ਉਹ ਜਦੋਂ ਅਸੀਂ ਉੱਥੇ ਨਹਿਰ 'ਤੇ ਪਹੁੰਚਦੇ ਹਾਂ ਤੇ ਉੱਥੇ ਜਾ ਕੇ ਜਸਵਿੰਦਰ ਆ ਸਾਥੀ ਤੇ ਦੋ ਸਾਥੀ, ਇੱਕ ਭੈਣ ਆ, ਉਹ ਨਹਿਰ ਦੇ ਪੁਲ 'ਤੇ ਜਾ ਕੇ ਖੜ੍ਹ ਜਾਂਦੇ ਆ ਕਿ ਜੇ ਸਾਡੇ ਸਾਥੀਆਂ ਨੂੰ ਜਿਹੜੇ ਫੜੇ ਹੋਏ ਆ, ਜੇ ਉਹਨਾਂ ਨੂੰ ਪ੍ਰਸ਼ਾਸਨ ਨਹੀਂ ਛੱਡਦਾ ਤਾਂ ਅਸੀਂ ਜਿਹੜਾ ਨਹਿਰ 'ਚ ਛਾਲ ਮਾਰਾਂਗੇ। ਸਾਡੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਕਿ ਤੁਸੀਂ ਇਸ ਤਰੀਕੇ ਨਾਲ ਨਾ ਕਰੋ, ਵੀ ਆਪਾਂ ਪ੍ਰੋਟੈਸਟ ਕਰਦੇ ਹਾਂ, ਆਪਾਂ ਐਜੀਟੇਸ਼ਨ ਕਰਦੇ ਹਾਂ। ਉੱਥੇ ਰੋਡ ਦੇ ਉੱਪਰ ਬੈਠਿਆ ਜਾਂਦਾ ਬੇਰੁਜ਼ਗਾਰ ਅਧਿਆਪਕਾਂ ਵੱਲੋਂ। ਉੱਥੇ ਦਾ ਪ੍ਰਸ਼ਾਸਨ ਆਉਂਦਾ, ਉਹ ਕਹਿੰਦੇ ਆ ਕਿ ਇੱਕ ਰਸਤਾ ਜਿਹੜਾ ਤੁਸੀਂ ਖਾਲੀ ਕਰ ਦੇਵੋ, ਅਸੀਂ ਗੱਲ ਚਲਾਉਂਦੇ ਹਾਂ ਤੇ ਬੇਰੁਜ਼ਗਾਰਾਂ ਨੂੰ ਜਿਹੜਾ ਤੁਹਾਡੇ ਨਾਲ ਦੇ ਸਾਨੇ ਅਸੀਂ ਡਿਟੇਨ ਮਤਲਬ ਫੜੇ ਹੋਏ ਆ, ਉਹਨਾਂ ਨੂੰ ਅਸੀਂ ਛੱਡ ਦਾਂਗੇ। ਸਾਡੀ ਇਸ ਗੱਲ 'ਤੇ ਸਹਿਮਤੀ ਬਣਦੀ ਹੈ, ਇੱਕ ਰਸਤਾ ਅਸੀਂ ਖਾਲੀ ਕਰ ਦਿੰਦੇ ਹਾਂ, ਸਾਧਨ ਸਾਰੇ ਚੱਲਣ ਲੱਗਦੇ ਆ। ਐਂਬੂਲੈਂਸ ਆ ਜਿਹੜੀ, ਜੋ ਵੀ ਜਾਂ ਕਿਸੇ ਦਾ ਬਿਮਾਰ ਆ ਬੱਚਾ ਜਾਂ ਕਿਸੇ ਦਾ ਵੀਰ ਭਰਾ, ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਕੱਢਦੇ ਹਾਂ ਤੇ ਐਂਬੂਲੈਂਸ ਨੂੰ, ਜਿਨ੍ਹਾਂ ਦਾ ਕੋਈ ਜ਼ਰੂਰੀ ਕੰਮ ਹੁੰਦਾ। ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਵਾਪਰਦਾ, ਮਤਲਬ ਨਾਲ ਦੀ ਨਾਲ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਤੁਸੀਂ ਨਾਲ ਇਹ ਵੀਡੀਓ ਵੀ ਚੱਲ ਰਹੀ ਆ, ਉਹ ਵੀ ਭਾਵੇਂ ਤੁਸੀਂ ਦੇਖ ਸਕਦੇ ਹੋ, ਨਾਲ ਜਿਹੜੀ ਵੀਡੀਓ ਐਡ ਕੀਤੀ ਹੋਈ ਹੈ ਚੱਲ ਰਹੀ ਆ, ਕਿ ਕਿਸ ਤਰੀਕੇ ਦੇ ਨਾਲ ਘੜੀਸ ਘੜੀਸ ਕੇ ਚਾਰ ਚਾਰ ਬੰਦੇ ਇੱਕ ਇੱਕ ਮੁੰਡੇ ਨੂੰ, ਇੱਕ ਇੱਕ ਭੈਣ ਨੂੰ ਕਿਸ ਤਰੀਕੇ ਦੇ ਨਾਲ ਬੇਰੁਜ਼ਗਾਰ ਅਧਿਆਪਕਾਂ ਨੂੰ ਘੜੀਸ ਕੇ ਲੈ ਕੇ ਜਾ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਬੇਰੁਜ਼ਗਾਰ ਅਧਿਆਪਕ ਜਸਵਿੰਦਰ ਉਹ ਨਹਿਰ ਦੇ ਵਿੱਚ ਛਾਲ ਮਾਰਦਾ, ਜੋ ਅੱਜ ਪੰਜਾਬ ਦਾ ਵੀ ਬੜਾ ਮੁੱਦਾ ਬਣਿਆ ਹੋਇਆ ਕਿ DSP ਨੇ ਮਾਰੀ ਨਹਿਰ ਦੇ ਵਿੱਚ ਛਾਲ, ਠੀਕ ਆ, ਬਚਾਈ ਜਾਨ, ਇਹ ਜਿਹੜਾ ਟਾਈਟਲ ਆ ਥੰਬਨੇਲ ਬਣਾ ਕੇ ਚਲਾਇਆ ਜਾ ਰਿਹਾ।
ਬਚਾਈ ਜਾਣ।
ਤੇ ਉਹਦੇ ਵਿੱਚ ਇਹ ਆ, ਪਰ ਉਹਦੇ ਪਿਛਲੇ ਕਾਰਨਾਂ 'ਚ ਨਹੀਂ, ਪਿੱਛੇ ਨਹੀਂ ਜਾਂਦੇ। ਬਹੁਤ ਸੋਸ਼ਲ ਮੀਡੀਆ 'ਤੇ ਵੀ ਨੇ ਬਹੁਤ ਜ਼ਿਆਦਾ ਮੁੰਡੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਚਲੋ ਉਹਨਾਂ ਨੂੰ ਫੋਲੋ ਕਰਦੇ ਆ, ਮੁੰਡੇ ਨੇ, ਨੌਜਵਾਨ ਜਿਹੜੇ ਮੁੰਡੇ ਫੋਲੋ ਕਰਦੇ ਆ ਉਹਨਾਂ ਨੂੰ, ਉਹਨਾਂ ਵੱਲੋਂ ਵੀ ਪੋਸਟਾਂ ਪਾਈਆਂ ਜਾਂਦੀਆਂ ਨੇ, ਨਾਮ ਤਾਂ ਚਲੋ ਆਪਾਂ ਕੀ ਲੈਣਾ ਨਾ, ਉਹਨਾਂ ਵੱਲੋਂ ਪੋਸਟਾਂ ਪਾਈਆਂ ਜਾਂਦੀਆਂ ਨੇ ਕਿ ਮਤਲਬ ਜੋ ਵੀ ਨਾ ਉਹਨਾਂ ਨੂੰ ਟਾਈਟਲ ਦੇ ਕੇ। ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉਹ ਸੋਸ਼ਲ ਮੀਡੀਆ ਦੇ ਉੱਪਰ ਜੋ ਕੋਈ ਗੱਲ ਆਉਂਦੀ ਆ, ਉਹਦੇ ਉੱਪਰ ਦੇਖ ਕੇ ਉਹਨੂੰ ਸ਼ੇਅਰ ਕਰਨ ਦੀ ਬਜਾਏ ਉਹਦੇ ਪਿਛਲੇ ਕਾਰਨਾਂ ਵੱਲ ਜਾਈਏ। ਮਸਲਾ ਤਾਂ ਇਹ ਬਣਦਾ, ਗੱਲ ਤਾਂ ਇਹ ਕਰਨੀ ਚਾਹੀਦੀ ਆ ਕਿ ਉਹ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ 275 ਕਿਲੋਮੀਟਰ ਚੱਲ ਕੇ ਉਸ ਬੱਬਨਪੁਰ ਨਹਿਰ ਤੇ ਕਿਉਂ ਪਹੁੰਚੇ? ਗੱਲ ਤਾਂ ਇਹ ਕਰਨੀ ਬਣਦੀ ਆ ਨਾ ਵੀ ਉੱਥੇ ਕਿਉਂ ਪਹੁੰਚੇ। ਪ੍ਰਸ਼ਾਸਨ ਦਾ ਫਰਜ਼ ਆ, ਚਲੋ ਠੀਕ ਆ, ਆਪਾਂ ਮੰਨਦੇ ਆ ਵੀ ਉਹਨਾਂ ਨੇ ਛਾਲ ਮਾਰੀ, ਬੇਰੁਜ਼ਗਾਰ ਅਧਿਆਪਕ ਨੂੰ ਬਚਾਇਆ, ਠੀਕ ਆ, ਆਪਾਂ ਮੰਨਦੇ ਆ ਗੱਲ, ਠੀਕ ਆ, ਸਹੀ ਕੀਤਾ ਉਹਨਾਂ ਨੇ, ਉਹ ਜੋ ਉਹਨਾਂ ਦੀ ਡਿਊਟੀ ਸੀ ਉਹਨਾਂ ਨੇ ਫਰਜ਼ ਨਿਭਾਇਆ, ਠੀਕ ਆ, ਓਕੇ। ਪਰ ਮਸਲਾ ਇਹ ਆ ਕਿ ਉਹਦੇ ਪਿਛਲੇ ਕਾਰਨਾਂ ਵੱਲ ਨਹੀਂ ਜਾਂਦੇ, ਝਾਤੀ ਨਹੀਂ ਮਾਰਦੇ ਵੀ ਉਹ ਪਹੁੰਚੇ ਕਿਉਂ ਨੇ, ਵੀ ਉਹ ਇੰਨੇ ਦੁਖੀ ਕਿਉਂ ਹੋਏ ਨੇ ਬਈ। ਜਿਹੜਾ ਇੱਕ ਆਮ ਬੱਚਾ ਜੋ ਚੱਲਦਾ ਫਿਰਦਾ ਬੱਚਾ, ਠੀਕ ਆ, ਉਹ ਪੜ੍ਹਾਈ ਤੇ ਲੱਖਾਂ ਕਰੋੜਾਂ ਰੁਪਏ ਖਰਚ ਕੇ ਅੱਜ ਉਹ ਨਹਿਰਾਂ ਦੇ ਵਿੱਚ ਛਾਲ ਮਾਰਨ ਲਈ ਮਜਬੂਰ ਕਿਉਂ ਹੋਏ ਨੇ? ਤਾਂ ਜਦੋਂ ਉਹ ਛਾਲ ਮਾਰਨ ਲਈ ਮਜਬੂਰ ਇਸ ਕਰਕੇ ਹੋਏ ਨੇ, ਲਗਭਗ 3 ਸਾਲ ਹੋਣ ਵਾਲੇ ਨੇ, 994 ਭਰਤੀ ਆਈ ਸੀ, ਉਹਦੇ ਵਿੱਚੋਂ ਇਹਨਾਂ ਨੇ 2700 ਬੱਚੇ ਨੂੰ ਤਕਰੀਬਨ ਨੀਅਰ ਅਬਾਊਟ ਆ ਜਿਹੜਾ 2700 ਬੱਚੇ ਨੂੰ ਜੁਆਇਨਿੰਗ ਲੈਟਰ ਦੇਤੇ। ਪ੍ਰਚਾਰਿਆ ਜਾ ਰਿਹਾ ਕਿ 994 ਅਸੀਂ ਪੂਰੀ ਕਰਤੀ, ਇਹਨਾਂ ਨੂੰ ਰੁਜ਼ਗਾਰ ਦੇਤਾ ਸੀਐਮ ਸਾਹਿਬ, ਵੱਡੇ ਵੱਡੇ ਜਿਹੜਾ ਹੋਰਡਿੰਗਾਂ ਵੀ ਹੋ ਰਹੀਆਂ ਨੇ ਅਤੇ ਵੱਡੇ ਵੱਡੇ ਫੰਕਸ਼ਨ ਰੱਖਦੇ ਨੇ, ਜਦ ਕਿ ਜਿਹੜੇ ਪੂਰੀ ਭਰਤੀ ਨਹੀਂ ਹੋਈ ਉਹ ਅਸੀਂ ਆ ਜਿਹੜੇ ਨਹਿਰਾਂ ਦੇ ਵਿੱਚ ਛਾਲਾਂ ਮਾਰ ਰਹੇ ਨੇ, ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਤਕਰੀਬਨ 101 ਉਸ ਦਿਨ ਸਾਰਾ ਇਹ ਘਟਨਾਕ੍ਰਮ ਵਾਪਰਨ ਤੋਂ ਬਾਅਦ ਕੁਝ ਸਾਥੀ ਵੇਰਕਾ ਮਿਲਕ ਪਲਾਟ ਸੰਗਰੂਰ ਤੋਂ ਚੱਕੇ ਜਾਂਦੇ ਆ, ਕੁਝ ਸਾਥੀ ਜਿਹੜੇ ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਬੱਬਨਪੁਰ ਨਹਿਰ ਆ ਉੱਥੋਂ ਚੱਕੇ ਜਾਂਦੇ ਆ। ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ 101 ਬੰਦੇ ਦੀ ਉਸ ਦਿਨ ਅਰੈਸਟ ਪਾਈ ਜਾਂਦੀ ਆ, ਤੇ ਉਹਨਾਂ ਦੇ ਵਿੱਚੋਂ ਜਿੰਨੀਆਂ ਵੀ ਭੈਣਾਂ ਸੀਗੀਆਂ ਉਹਨਾਂ ਨੂੰ ਉਸੇ ਦਿਨ ਰਾਤ ਨੂੰ ਛੱਡਿਆ ਜਾਂਦਾ। ਭਰਾਤਰੀ ਜਥੇਬੰਦੀਆਂ ਸਾਡੇ ਨਾਲ ਆ ਕੇ ਖੜੀਆਂ, ਭਾਵੇਂ ਉਹ DTF ਹੋਵੇ, ਬਿਕਰਮ ਦੇਵ ਸੂਬਾ ਪ੍ਰਧਾਨ ਨੇ ਜਿਨ੍ਹਾਂ ਦੇ ਸਾਥੀ ਉਹ ਸਰ ਸਾਡੇ ਨਾਲ ਆ ਕੇ ਖੜੇ, ਕਿਰਤੀ ਕਿਸਾਨ ਯੂਨੀਅਨ, ਜਮਹੂਰੀਅਤ ਅਧਿਕਾਰ ਸਭਾ, ਪੰਜਾਬ ਸਟੂਡੈਂਟ ਯੂਨੀਅਨ ਤੇ DTF ਦੂਸਰੇ ਜਿਹੜੇ ਆਪਣਾ ਦਿਗਵਿਜੇਪਾਲ ਸਰ, ਉਹਨਾਂ ਦੇ ਵੀ ਸਾਰੇ ਨਾਲ ਆ ਕੇ ਉਸ ਦਿਨ।
ਉਸ ਦਿਨ ਤੁਸੀਂ ਹਜੇ ਇਕੱਠੇ ਹੀ ਹੋ ਰਹੇ ਸੀ ਜਦੋਂ ਸੰਗਰੂਰ ਤੋਂ ਤੁਹਾਨੂੰ ਚੱਕਿਆ ਜਾਂਦਾ?
ਹਾਂਜੀ ਬਿਲਕੁਲ, ਉਸ ਦਿਨ ਅਸੀਂ ਇਕੱਠੇ ਹੋ ਰਹੇ ਸੀ, ਅਜੇ ਕੁਝ ਵੀ ਅਸੀਂ ਕੋਈ ਐਦਾਂ ਦਾ ਐਕਸ਼ਨ ਜਾਂ ਕੁਝ ਵੀ ਐਦਾਂ ਦਾ ਐਜੀਟੇਸ਼ਨ ਅਜੇ ਕੁਝ ਨਹੀਂ ਕੀਤਾ, ਸਿਰਫ ਇਕੱਠੇ ਹੋ ਰਹੇ ਸੀਗੇ।
ਹਾਂ।
ਜਦੋਂ ਇਕੱਠੇ ਹੋਣ ਤੋਂ ਬਾਅਦ ਸਾਡੇ ਤੱਕ ਇਹ ਮੈਸੇਜ ਪਹੁੰਚਿਆ ਕਿ ਉਹਨਾਂ ਨੂੰ ਸਾਥੀਆਂ ਨੂੰ ਚੱਕ ਲਿਆ, ਤੇ ਉਸ ਰੋਸ ਵਜੋਂ ਅਸੀਂ ਬੱਬਨਪੁਰ ਨਹਿਰ ਤੇ ਪਹੁੰਚਦੇ ਹਾਂ। ਬੱਬਨਪੁਰ ਨਹਿਰ ਤੋਂ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਜੋ ਅਸੀਂ ਪਹਿਲਾਂ ਗੱਲ ਦੱਸ ਚੁੱਕੇ ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਚੱਕਿਆ ਜਾਂਦਾ ਤੇ ਫਿਰ ਥਾਣੇ ਦੇ ਵਿੱਚ ਲਿਜਾਇਆ ਜਾਂਦਾ। ਭੈਣਾਂ ਨੂੰ ਜਿਹੜਾ ਉਸੇ ਦਿਨ ਰਾਤ ਨੂੰ ਛੱਡ ਦਿੱਤਾ ਜਾਂਦਾ ਤੇ ਬਾਕੀ 101 ਦੇ ਵਿੱਚੋਂ 37 ਜਿਹੜਾ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਲਿਜਾਇਆ ਜਾਂਦਾ।
ਹੁਣ ਤੁਹਾਡੇ ਕਿੰਨਿਆਂ ਨੂੰ ਰਿਹਾ ਕਰ ਦਿੱਤਾ ਗਿਆ 37 ਦੇ ਵਿੱਚ?
37 ਦੇ ਵਿੱਚੋਂ 32 ਜਿਹੜਾ ਬੇਰੁਜ਼ਗਾਰ ਅਧਿਆਪਕ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਤੇ ਪ੍ਰਸ਼ਾਸਨ ਦੀ ਅੱਜ ਦੀ ਜਿਹੜੀ ਕਮਿਟਮੈਂਟ ਹੋਈ ਹੋਈ ਆ ਕਿ ਅੱਜ ਜਿਹੜਾ ਅੱਜ ਸ਼ਾਮ ਨੂੰ ਜਿਹੜੇ ਬਾਕੀ 5 ਸਾਥੀ, ਉਹਦੇ ਵਿੱਚੋਂ ਸਾਡੇ ਸੂਬਾ ਪ੍ਰਧਾਨ ਨੇ ਸੁਰਿੰਦਰਪਾਲ ਗੁਰਦਾਸਪੁਰ, ਅਸ਼ੋਕ ਕੁਮਾਰ ਬਾਬਾ ਸਾਡੇ ਸਟੇਟ ਕਮੇਟੀ ਮੈਂਬਰ ਨੇ, ਕੁਲਵਿੰਦਰ ਸਾਮਾ, ਸੁਰਿੰਦਰ ਅਬੋਹਰ ਤੇ ਇੱਕ ਜਸਵਿੰਦਰ ਜਿਨ੍ਹਾਂ ਨੇ ਨਹਿਰ ਦੇ ਵਿੱਚ ਛਾਲ ਮਾਰੀ ਸੀਗੀ। ਇਹ ਸਾਥੀ ਜਿਹੜਾ ਸਾਡੇ ਨਾਲ ਨੇ ਖੜੇ ਨੇ ਇਸ ਵਕਤ, ਇਹ ਸੰਗਰੂਰ ਜੇਲ੍ਹ ਦੇ ਵਿੱਚ ਸੀਗੇ।
ਨਾਲ ਮਨਦੀਪ ਕੁਮਾਰ ਹੈ, ਇਹ ਮਲੇਰਕੋਟਲਾ ਜੇਲ੍ਹ ਦੇ ਵਿੱਚ ਸੀਗੇ। ਸਾਰਿਆਂ ਨੂੰ ਇੱਕ ਬਰਨਾਲਾ ਜੇਲ੍ਹ ਦੇ ਵਿੱਚ ਸੀਗੇ ਸਾਥੀ। ਹੁਣ ਇਸ ਵਕਤ ਜਿਹੜੇ ਪੰਜ ਸਾਥੀ ਨੇ, ਤਿੰਨ ਉਹਨਾਂ ਚੋਂ ਸੰਗਰੂਰ ਜੇਲ੍ਹ ਦੇ ਵਿੱਚ ਨੇ, ਇੱਕ ਮਲੇਰਕੋਟਲਾ ਜੇਲ੍ਹ ਦੇ ਵਿੱਚ ਨੇ, ਇੱਕ ਬਰਨਾਲਾ ਜੇਲ੍ਹ ਦੇ ਵਿੱਚ ਨੇ। ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਪ੍ਰਸ਼ਾਸਨ ਨੇ ਡੱਕਿਆ ਹੋਇਆ। ਗੱਲ ਚੱਲ ਰਹੀ ਆ, ਉਹ ਰਾਬਤਾ ਇਸ ਗੱਲ ਤੇ ਬਣਿਆ ਹੋਇਆ, ਇਸ ਗੱਲ ਤੇ ਕਮਿਟਮੈਂਟ ਹੋਈ ਹੋਈ ਆ ਕਿ ਅੱਜ ਉਹਨਾਂ ਨੂੰ ਸ਼ਾਮ ਤੱਕ ਛੱਡਿਆ ਜਾਊਗਾ। ਵੀ ਜਿਹੜਾ ਤੁਸੀਂ ਇੱਕ ਇਹਨਾਂ ਨੇ 3 ਦੀ ਸਾਨੂੰ ਮਤਲਬ ਮੀਟਿੰਗ ਦਿੱਤੀ ਆ, ਉਹਦੇ ਬਾਰੇ ਅਜੇ ਗੱਲਬਾਤ ਚੱਲ ਰਹੀ ਆ। ਜਦੋਂ ਬੇਰੁਜ਼ਗਾਰ ਅਧਿਆਪਕਾਂ ਨੂੰ ਛੱਡਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਅਸੀਂ ਮੀਟਿੰਗ ਕਰਾਂਗੇ। ਹਾਂਜੀ।
ਉਸ ਤੋਂ ਬਾਅਦ ਤੁਸੀਂ, ਅੱਛਾ, ਇੱਕ ਇਹ ਦੱਸਿਓ, 994 ਭਰਤੀ ਜਿਹੜੀ ਆ ਉਹ ਤੁਹਾਡੀ ਸੰਪੂਰਨ ਹੋਈ ਹੈ? ਕਿਉਂਕਿ ਇਹ ਚੀਜ਼ ਪ੍ਰਚਾਰੀ ਗਈ ਨਾ ਕਿ 994 ਭਰਤੀ ਜਿਹੜੀ ਉਹ ਅਸੀਂ ਪੂਰੀ ਕੀਤੀ। ਹਾਲੇ ਤੱਕ ਅੜਚਨ ਕਿੱਥੇ ਆਈ ਹੈ, ਕਿੱਥੇ ਜੇ ਅੜਿੱਕਾ ਆਇਆ ਜੋ ਦੱਸਣ ਦੇ ਲਈ ਤੁਸੀਂ ਸੰਗਰੂਰ ਦੇ ਵਿੱਚ ਜਾ ਰਹੇ ਸੀ?
ਉਹਦਾ ਇਹ ਆ ਕਿ ਜਿਵੇਂ ਪਹਿਲਾਂ ਵੀ ਅਸੀਂ ਗੱਲ ਕਰ ਚੁੱਕੇ ਹਾਂ ਕਿ ਇਹਨਾਂ ਨੇ 2700 ਦੇ ਕਰੀਬ ਬੱਚਿਆਂ ਨੂੰ ਜੁਆਇਨਿੰਗ ਲੈਟਰ ਦੇਤੇ, ਉਹ ਸਕੂਲਾਂ ਦੇ ਵਿੱਚ ਜੁਆਇਨ ਕਰਵਾਤੇ। ਬਲਕਿ ਜਿਹੜੇ ਭਰਤੀ 994 ਸੀ, ਦੂਜਿਆਂ ਨੂੰ ਕਿਹਾ ਜਾਂਦਾ ਕਿ ਤੁਹਾਡੀ ਇਹ ਦੂਜੀ ਲਿਸਟ ਆ, ਇਹ ਬੈਕਲੌਗ ਦਾ ਪ੍ਰੋਸੈਸ ਆ, ਇਹ ਅਸੀਂ ਬਾਅਦ ਚ ਪੂਰੀ ਕਰਾਂਗੇ। ਬਲਕਿ ਕਈ ਵਾਰ ਤਾਂ ਇਹ ਕਹਿ ਦਿੱਤਾ ਜਾਂਦਾ ਕਿ ਇਹ ਤੁਹਾਡੀ ਭਰਤੀ ਇਹ ਤਾਂ ਨਹੀਂ ਹੋਣੀ, ਇਹ ਤਾਂ ਬੈਕਲੌਗ ਆ, ਇਹ ਕਿਵੇਂ ਮਿਲੂਗਾ? ਜਦੋਂ ਤੁਸੀਂ ਇਕੱਠਿਆਂ ਨੂੰ ਸਾਡੇ 994 ਤੋਂ ਪੇਪਰ ਲੈਤਾ, ਘੱਟੋ ਘੱਟ 12-15 ਹਜ਼ਾਰ ਬੱਚਿਆਂ ਨੇ ਫੀਸ ਭਰੀ, 5-500, ਹਜ਼ਾਰ ਹਜ਼ਾਰ ਰੁਪਈਆ ਭਰਿਆ, ਫਿਰ ਦੁਬਾਰਾ ਤੁਸੀਂ ਇੱਕ ਪੇਪਰ ਕੈਂਸਲ ਕਰਕੇ ਉਸੇ ਫੀਸ ਤੇ, ਬਲਕਿ ਬਣਦਾ ਤਾਂ ਇਹ ਆ ਉਸੇ ਫੀਸ ਤੇ ਉਹੀ ਪੇਪਰ ਲੈਣਾ, ਗਲਤੀ ਸਰਕਾਰ ਦੀ ਆ, ਫਿਰ ਸਾਡੇ ਤੋਂ ਹਜ਼ਾਰ ਹਜ਼ਾਰ ਰੁਪਈਆ ਲੈ ਕੇ ਫੀਸ ਭਰਾਈ ਜਾਂਦੀ ਆ। ਲੱਖਾਂ ਕਰੋੜਾਂ ਰੁਪਈਆ ਜਿਹੜਾ ਇਕੱਠਾ ਕਰਕੇ ਜਦੋਂ ਅੱਜ ਅਸੀਂ ਮਤਲਬ ਜੁਆਇਨਿੰਗ ਲੈਟਰ ਮੰਗ ਰਹੇ ਹਾਂ, ਉਹ ਪੋਸਟ ਦੇ ਉੱਪਰ ਜਿਹੜਾ ਸਾਡਾ ਅਧਿਕਾਰ ਬਣਦਾ ਵੀ ਸਾਨੂੰ ਜੁਆਇਨ ਕਰਵਾਇਆ ਜਾਵੇ, ਉਦੋਂ ਇਹ ਕਿਹਾ ਜਾਂਦਾ ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਹਾਂ ਕਿ ਇਹ ਤੁਹਾਡਾ ਬੈਕਲੌਗ ਥੋੜ੍ਹੀ ਨਾ ਤੁਹਾਨੂੰ ਮਿਲੂਗਾ। ਇਸ ਤਰੀਕੇ ਦੇ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ।
ਉਸ ਦਿਨ ਜਿਹੜੇ ਉਸ ਦਿਨ ਹੁੰਦਾ, ਉਸ ਦਿਨ ਕੁੱਟਮਾਰ ਵੀ ਕੀਤੀ ਗਈ ਤੁਹਾਡੇ ਨਾਲ ਜਿਹੜੀ ਹੈਗਾ, ਧੂਕੜੀ ਹੋਈ ਆ, ਜਿਵੇਂ ਤਸਵੀਰਾਂ ਵੀ ਦੇਖੀਆਂ ਗਈਆਂ ਕਿ ਘੜੀਸ ਕੇ ਲਿਜਾਇਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ, ਘੜੀਸ ਕੇ ਲਿਜਾਇਆ ਜਾ ਰਿਹਾ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੀ ਆ, ਨਾਲ ਵੀਡੀਓ ਜਿਹੜੀ ਚੱਲ ਰਹੀ ਆ, ਉਸ ਤਰੀਕੇ ਦੇ ਨਾਲ ਘੜੀਸ ਕੇ ਲਿਜਾਇਆ ਗਿਆ ਤੇ ਉਹਦੀ ਕੋਈ ਵੀ ਵੀਡੀਓ ਨਹੀਂ ਹੈਗੀ ਜੋ ਵੇਰਕਾ ਮਿਲਕ ਪਲਾਂਟ ਦੇ ਵਿੱਚ ਹੋਇਆ। ਸਿਰਫ ਇੱਕ ਸਾਥੀ ਦੇ ਜਿਹੜਾ ਕੂਹਣੀ ਦੇ ਉੱਪਰ ਸੱਟ ਲੱਗੀ ਆ, ਉਹ ਵੀਡੀਓ ਬਣੀ ਹੋਈ ਆ, ਬਾਕੀ ਕੋਈ ਵੀਡੀਓ ਨਹੀਂ ਹੈਗੀ ਕਿਸ ਤਰੀਕੇ ਦੇ ਨਾਲ। ਹਾਂ, ਇਹ ਆ ਵੀ ਮਤਲਬ ਧੂ ਘੜੀਸ ਪੂਰੀ ਹੋਈ ਆ, ਖਿੱਚ ਧੂ ਪੂਰੀ ਹੋਈ ਆ, ਵੀ ਫੋਨ ਫੋਨ ਸਾਰੇ ਖੋਲੇ ਸੀਗੇ। ਅਸਲ 'ਚ ਕੋਈ ਉਵੇਂ ਲਾਠੀ ਚਾਰਜ ਨਹੀਂ ਮਤਲਬ ਹੋਇਆ।
ਕੀ ਕਹੋਗੇ ਕਿ ਇਹ ਤਾਂ ਕਹਿੰਦੇ ਨੇ ਕਿ ਆਮ ਲੋਕਾਂ ਦੀ ਸਰਕਾਰ ਆ ਭਾਈ, ਸਾਡੇ ਦਰ ਤੇ ਜਦੋਂ ਵੀ ਆਓ, ਸਾਡੇ ਦੁਆਰ ਤੇ ਜਦੋਂ ਮਰਜ਼ੀ ਆਓ, ਤੁਹਾਡੇ ਹੱਕ ਬਣਦਾ, ਤੁਸੀਂ ਸਾਨੂੰ ਵੋਟਾਂ ਪਾ ਕੇ ਜਿਤਾਇਆ, ਤੇ ਹੁਣ ਜਦੋਂ ਦਰ ਤੇ ਤੁਸੀਂ ਪਹੁੰਚਦੇ ਹੋ, ਪਹੁੰਚਣ ਤੋਂ ਪਹਿਲਾਂ ਹੀ ਚੱਕ ਲਿਆ ਜਾਂਦਾ।
ਦੇਖੋ ਸਰ, ਸਾਨੂੰ 3 ਸਾਲ ਹੋ ਗਏ, ਅਸੀਂ ਆਉਂਦੇ ਹਾਂ, ਮੀਟਿੰਗ ਦਾ ਭਰੋਸਾ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ। ਜਦੋਂ ਅਸੀਂ ਉੱਥੇ ਜਾਂਦੇ ਹਾਂ, ਉੱਥੇ ਸਾਨੂੰ ਸਿੱਖਿਆ ਮੰਤਰੀ ਸਾਹਿਬ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਕੋਈ। ਅਗਰ ਇਹ ਸਰਕਾਰ ਬੇਰੁਜ਼ਗਾਰਾਂ ਦੇ ਉੱਪਰ ਪਰਚੇ ਜੇਲ੍ਹਾਂ ਦੇ ਵਿੱਚ ਡੱਕ ਕੇ ਸਾਡੀ ਆਵਾਜ਼ ਨੂੰ ਦਬਾਉਣਾ ਚਾਹਣਗੇ, ਅਸੀਂ ਦੱਬਣ ਵਾਲੇ ਨਹੀਂ ਹੈਗੇ। ਅਸੀਂ ਹੋਰ ਉੱਭਰ ਕੇ ਮਤਲਬ ਲੜਾਂਗੇ, ਠੀਕ ਆ। ਇਹ ਪੰਜਾਬ ਦੇ ਲੋਕ ਆ ਜਿਹੜੇ ਸਦੀਆਂ ਤੋਂ ਝੱਲਦੇ ਆਏ ਹੈਗੇ, ਹੁਣ ਵੀ ਅਸੀਂ ਵੀ ਉਹਨਾਂ ਦਾ ਖੂਨ ਆ, ਅਸੀਂ ਵੀ ਉਹਨਾਂ ਦੇ ਵਾਰਸ ਆ। ਅਸੀਂ ਪਿੱਛੇ ਨਹੀਂ ਹਟਣਾ, ਚਾਹੇ ਸਾਨੂੰ ਜੇਲ੍ਹਾਂ ਦੇ ਵਿੱਚ ਡੱਕਣ, ਚਾਹੇ ਪਰਚੇ ਕਰਨ, ਅਸੀਂ ਪਰਚੇ ਤੋਂ ਨਹੀਂ ਡਰਨ ਵਾਲੇ। ਅਸੀਂ ਜਿਹੜੀ ਸਾਡੀ ਭਰਤੀ ਆ ਉਹ ਪੂਰੀ ਕਰਾ ਕੇ ਹਟਾਂਗੇ।
ਤੁਸੀਂ ਤਾਂ ਹੱਕ ਮੰਗਣ ਦੇ ਲਈ ਜਾ ਰਹੇ ਸੀ, ਪਹਿਲਾਂ ਹੀ ਚੱਕ ਲਿਆ।
ਹਾਂਜੀ ਸਰ, ਜਦੋਂ ਅਸੀਂ ਜਿਵੇਂ ਸਾਥੀ ਨੇ ਦੱਸਿਆ ਸੀ ਕਿ ਸਾਡਾ ਜਿਹੜਾ ਪ੍ਰੋਗਰਾਮ 29 ਤਰੀਕ ਦਾ ਪੀਸਫੁਲੀ ਜਿਹੜਾ ਅਸੀਂ ਪ੍ਰੋਟੈਸਟ ਕਰਨਾ ਸੀਗਾ, ਜਦੋਂ ਅਸੀਂ ਜਿਹੜਾ ਸਾਡਾ ਸਥਾਨ ਮਿੱਥਿਆ ਹੋਇਆ ਸੀ ਵੇਰਕਾ ਪਲਾਂਟ ਦੇ ਵਿੱਚ ਪਹੁੰਚਦੇ ਹਾਂ, ਬਸ 5 ਤੋਂ 7 ਮਿੰਟ ਪੈਂਦੇ ਆ, ਪੁਲਿਸ ਨੇ ਜਿਹੜਾ ਚਾਰ ਤਰਫ ਤੋਂ ਜਿਹੜਾ ਉਹਨੂੰ ਵੇਰਕਾ ਪਲਾਂਟ ਨੂੰ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਦਿਨ ਛਾਉਣੀ ਬਣਾ ਲਿਆ ਸੀਗਾ। ਲਗਭਗ ਅਸੀਂ ਉੱਥੇ ਜਿੰਨੇ ਕੁ ਸਾਥੀ ਸੀਗੇ, 50, 60, 70 ਸਾਥੀ ਸੀਗੇ, ਜਿਨ੍ਹਾਂ ਨੂੰ 150, 200 ਬੰਦੇ ਪ੍ਰਸ਼ਾਸਨ ਦੇ ਦੁਆਰਾ ਜਿਹੜਾ ਛਾਉਣੀ ਦੇ ਰੂਪ ਵਿੱਚ ਜਿਹੜਾ ਘੇਰਾ ਬਣਾ ਲਿਆ ਜਾਂਦਾ ਹੈ ਤੇ ਨਾਲ ਦੀ ਨਾਲ ਹੀ ਜਿਹੜਾ 5 ਤੋਂ 7 ਮਿੰਟ ਲੱਗਦੇ ਨੇ, SSP ਸਾਹਿਬ, DSP ਸਾਹਿਬ, ਉਹਨਾਂ ਨੇ ਜਿਹੜਾ ਉਹਨਾਂ ਸਾਥੀਆਂ ਨੂੰ ਚੱਕ ਕੇ ਵੈਨਾਂ ਦੇ ਵਿੱਚ ਤੇ ਜਿਵੇਂ ਸਾਥੀ ਨੇ ਦੱਸਿਆ ਕਿ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਿਹੜਾ ਡੱਕ ਦਿੱਤਾ ਜਾਂਦਾ, ਉਹਦੇ ਵਿੱਚ ਭੈਣਾਂ ਵੀ ਸੀਗੀਆਂ ਤੇ ਜਿਹੜੇ ਕਾਫੀ ਭਾਈ ਵੀ ਸੀਗੇ। ਪਰ ਜਿਹੜੇ ਸਾਡੇ ਫੋਨ ਸੀਗੇ ਉਹ ਜਿਹੜੇ ਮੌਕੇ ਤੇ ਜਿਵੇਂ ਸਾਥੀ ਨੇ ਦੱਸਿਆ ਸੀ ਕਿ ਜਿਹੜੀ ਵੀਡੀਓ ਕਿਸੇ ਵੀ ਤਰ੍ਹਾਂ ਦੀ ਉੱਥੇ ਕੈਪਚਰ ਨਹੀਂ ਹੋਈ ਸੀਗੀ, ਖਿੱਚ ਧੂਹ ਕਰਕੇ ਜਿਹੜੇ ਸਾਥੀਆਂ ਨੂੰ ਵੈਨਾਂ ਦੇ ਵਿੱਚ ਡੱਕ ਕੇ ਤੇ ਉਸ ਤੋਂ ਬਾਅਦ ਜੇਲ੍ਹਾਂ ਥਾਣਿਆਂ ਦੇ ਵਿੱਚ ਡੱਕਿਆ ਜਾਂਦਾ ਹੈ।
ਅੱਛਾ, ਉਹ ਕੀ ਕਹੋਗੇ ਉਸ ਸਰਕਾਰ ਦੇ ਲਈ ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਆਮ ਘਰਾਂ ਤੋਂ ਸਾਡੀ ਸਰਕਾਰ ਚੱਲਦੀ ਆ, ਆਮ ਘਰਾਂ ਦੇ ਅਸੀਂ ਧੀਆਂ ਪੁੱਤਾਂ, ਅਸੀਂ ਵੈਸਾ ਕੁਝ ਨਹੀਂ ਕਰਾਂਗੇ ਜੈਸਾ ਕੁਝ ਪਿਛਲੀਆਂ ਸਰਕਾਰਾਂ ਕਰਦੀਆਂ ਆਈਆਂ?
ਦੇਖੋ ਜੀ, ਇਹ ਉਹੀ ਸਰਕਾਰ ਹੈ ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਹੀ ਧਰਨੇ ਮੁਜ਼ਾਹਰਿਆਂ ਦੇ ਵਿੱਚ ਬਹਿ ਕੇ ਆ ਕੇ ਸਾਡੇ ਨਾਲ ਇਹ ਗੱਲਬਾਤ ਕਰਦੀ ਹੁੰਦੀ ਸੀ ਕਿ ਅਸੀਂ ਤੁਹਾਡੇ ਧੀ ਪੁੱਤ, ਤੁਹਾਡੇ ਭੈਣ ਭਰਾ, ਤੁਹਾਡੇ ਸਕੇ ਸੰਬੰਧੀ ਆ, ਤੁਸੀਂ ਸਾਨੂੰ ਜਿਹੜਾ ਸੱਤਾ ਦੇ ਵਿੱਚ ਲੈ ਕੇ ਆਓ ਤਾਂ ਜੋ ਜਿਹੜਾ ਅੱਗੇ ਤੋਂ ਤੁਹਾਨੂੰ ਕੋਈ ਵੀ ਜਿਵੇਂ ਪਿਛਲੀਆਂ ਸਰਕਾਰਾਂ ਤੁਹਾਡੇ ਤੇ ਤਸ਼ੱਦਦ ਢਾਉਂਦੀਆਂ ਨੇ ਉਵੇਂ ਦਾ ਕੁਝ ਨਾ ਹੋਵੇ।
ਵੈਸਾ ਕੁਝ ਨਾ ਹੋਵੇ।
ਤੁਹਾਡੀ ਜਿਹੜੀ ਗੱਲ ਹੈ, ਤੁਹਾਡੀ ਜਿਹੜੀ ਮੀਟਿੰਗ ਹੈ, ਇੱਕੋ ਮੀਟਿੰਗ ਦੇ ਵਿੱਚ ਜਿਹੜੇ ਤੁਹਾਡੇ ਸਾਰੇ ਮਸਲੇ ਨੇ ਉਹ ਹੱਲ ਕੀਤੇ ਜਾਣ। ਪਰ ਤੁਸੀਂ ਦੇਖੋ, 3 ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੀ ਜਿਹੜੀ ਕੈਬਨਿਟ ਦੀ ਪਹਿਲੀ ਭਰਤੀ ਹੈ, 3 ਸਾਲ ਤੋਂ ਜਿਹੜੀ ਸਰਕਾਰ ਹੈ ਸਾਡੇ ਨਾਲ ਮੀਟਿੰਗਾਂ ਤੋਂ ਵੀ ਭੱਜ ਰਹੀ ਹੈ ਤੇ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਦੇ ਇਹਨਾਂ ਨੇ ਪ੍ਰਚਾਰ ਕਰਕੇ ਸੱਤਾ ਦੇ ਵਿੱਚ ਆਏ ਸੀ, ਅੱਜ ਬਿਲਕੁਲ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਜਿਹੜਾ 2027 ਦੇ ਵਿੱਚ ਇਲੈਕਸ਼ਨ ਹੋਣਗੇ, ਇਹੀ ਨੁਮਾਇੰਦੇ ਹੋਣਗੇ, ਇਹ ਫਿਰ ਉਵੇਂ ਹੀ ਤੁਹਾਡੇ ਅੱਗੇ ਆ ਕੇ ਝੋਲੀਆਂ ਅੱਡਣਗੇ, ਉਵੇਂ ਹੀ ਕਹਿਣਗੇ ਕਿ ਅਸੀਂ ਤੁਹਾਡੇ ਧੀ ਪੁੱਤ ਹਾਂ। ਐਵੇਂ ਤਾਂ ਕੁਛ ਵੀ ਨਹੀਂ। ਪੰਜਾਬ ਦੇ ਲੋਕੋ, ਥੋੜ੍ਹਾ ਜਿਹਾ ਜਾਗੋ। ਇਹਨਾਂ ਨੇ ਜਿਹੜੀ ਸਰਕਾਰਾਂ ਨੇ ਇਹਨਾਂ ਤੇ ਇਹਨਾਂ ਦੇ ਜਿਹੜੇ ਝੂਠ ਦੇ ਨੇ ਪਰਦੇ ਉਹ ਹੌਲੀ ਹੌਲੀ ਤੁਹਾਡੇ ਤੱਕ, ਹੌਲੀ ਹੌਲੀ ਜਿਵੇਂ ਜਿਵੇਂ ਸਰਕਾਰ ਜਾਊਗੀ ਤੁਹਾਡੇ ਤੱਕ ਜਿਹੜੇ ਪਹੁੰਚਣੇ ਸ਼ੁਰੂ ਹੋ ਜਾਣਗੇ। ਇਹ ਕੋਈ ਤੁਹਾਡੇ ਆਮ ਧੀ ਪੁੱਤ ਨਹੀਂ ਹੈਗੇ। ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜਿਹੜੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਗੱਲਾਂ ਪਹਿਲਾਂ ਹੋਰ ਕਰਦੇ ਸੀ, ਬਾਅਦ ਦੇ ਵਿੱਚ ਉਹ ਗੱਲਾਂ ਹੋਰ ਕਰਦੇ ਨੇ। ਇਹ ਕੁਰਸੀ ਆਉਣ ਤੋਂ ਬਾਅਦ ਸਾਰੀ ਇਹ ਗੱਲਬਾਤ ਜਿਹੜੀ ਉਹ ਬਦਲ ਜਾਂਦੀ ਹੈ। ਇਹ ਉਹੀ ਧੀ ਪੁੱਤ ਨੇ ਜਿਹੜੇ ਸਾਡੇ ਨਾਲ ਸਾਡੇ ਧਰਨਿਆਂ ਦੇ ਵਿੱਚ ਬਹਿੰਦੇ ਹੁੰਦੇ ਸੀ ਤੇ ਕਹਿੰਦੇ ਹੁੰਦੇ ਸੀ, ਜਿਵੇਂ ਸਾਥੀ ਸਾਡੇ ਸੁਰਿੰਦਰਪਾਲ ਗੁਰਦਾਸਪੁਰ ਜੀ ਨੇ ਸੀਗੇ, ਜਦੋਂ ਲੀਲਾ ਭਵਨ ਪਟਿਆਲਾ ਟਾਵਰ ਤੇ ਬੈਠੇ ਹੁੰਦੇ ਸੀ ਤੇ ਮਾਨ ਸਾਹਿਬ ਸੀਐਮ ਸਾਹਿਬ, ਮੌਜੂਦਾ ਸੀਐਮ ਸਾਹਿਬ ਉਦੋਂ ਉਹਨਾਂ ਨਾਲ ਫੋਨ ਤੇ ਗੱਲ ਕਰਦੇ ਹੁੰਦੇ ਸੀ ਕਿ ਬ੍ਰਦਰ ਤੁਸੀਂ ਸਾਡੇ ਨਾਲ ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਪਹਿਲੀ ਮੀਟਿੰਗ ਦੇ ਵਿੱਚ ਜਿਹੜਾ ਪਹਿਲਾ ਹਾਰਾ ਪੈਣਾ ਉਹ ਤੁਹਾਡੀ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਚੱਲੇਗਾ। ਪਰ ਅੱਜ ਉਹੀ ਸੀਐਮ ਸਾਹਿਬ ਨੇ ਤੇ ਉਹੀ ਸਾਡੇ ਸਾਥੀ ਸੁਰਿੰਦਰਪਾਲ ਨੇ ਜਿਹੜੇ ਸੰਗਰੂਰ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਇਹਨਾਂ ਸੀਐਮ ਸਾਹਿਬ ਦੇ ਦੁਆਰਾ, ਇਹਨਾਂ ਸਰਕਾਰਾਂ ਦੇ ਦੁਆਰਾ। ਇਹਨਾਂ ਸਾਥੀਆਂ ਦਾ ਕੀ ਕਸੂਰ ਹੈ ਜਿਹੜੇ ਪੜ੍ਹ ਲਿਖ ਕੇ 4-4 ਪੇਪਰ ਪਾਸ ਕਰਕੇ ਇੱਕ ਜਿਹੜਾ ਆਪਣਾ ਪ੍ਰੋਟੈਸਟ ਦੇ ਜ਼ਰੀਏ ਆਪਣਾ ਜਿਹੜਾ ਹੱਕ ਮੰਗਣ ਜਾਂਦੇ ਨੇ। ਉਹਨਾਂ ਸਾਥੀਆਂ ਨੂੰ ਇੰਨੇ ਹੀ ਸੀਐਮ ਸਾਹਿਬ ਦੇ ਦੁਆਰਾ, ਜਿਹੜੇ ਇੱਕ ਟਾਈਮ ਤੇ ਕਹਿੰਦੇ ਹੁੰਦੇ ਸੀ ਕਿ ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਪਹਿਲੀ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਹਰਾ ਪੈਨ ਉਹ ਤੁਹਾਡੀ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਚੱਲੇਗਾ, ਉਹੀ ਸਾਥੀ ਅੱਜ ਮੈਂ ਤੁਹਾਡੇ ਜ਼ਰੀਏ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਉਹੀ ਸਾਥੀ ਨੇ ਅੱਜ ਸੰਗਰੂਰ ਜੇਲ੍ਹ ਦੇ ਵਿੱਚ, ਮਲੇਰਕੋਟਲਾ ਜੇਲ੍ਹ ਦੇ ਵਿੱਚ ਤੇ ਬਰਨਾਲਾ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ।
ਕਿੰਨੀਆਂ ਮੀਟਿੰਗ ਹੋਈਆਂ ਨੇ ਭਗਵੰਤ ਸਿੰਘ ਮਾਨ ਦੀ, ਜੇ ਗੱਲ ਕਰਾਂ ਉਹਨਾਂ ਦੇ ਨਾਲ ਤੁਹਾਡੀ?
ਸਾਡੀ ਅੱਜ ਤੱਕ ਭਗਵੰਤ ਸਿੰਘ ਮਾਨ ਨਾਲ ਕੋਈ ਵੀ ਮੀਟਿੰਗ ਨਹੀਂ ਹੋਈ। ਆ ਬਾਈ ਇਲੈਕਸ਼ਨ ਲੁਧਿਆਣਾ ਦੇ ਵਿੱਚ ਜਦੋਂ ਇਹਨਾਂ ਨੇ ਬਹੁਤ ਜ਼ਿਆਦਾ ਐਕਟਿਵ ਹੋਏ ਕਿ ਮੀਟਿੰਗਾਂ ਕਰਵਾਉਂਦੇ ਆ, ਕਿਉਂਕਿ ਇਹਨਾਂ ਨੂੰ ਡਰ ਹੁੰਦਾ ਕਿ ਕਿਉਂਕਿ ਇਹਨਾਂ ਨੇ ਵੀ ਸਾਡੀ ਜਿਹੜੀ ਵੋਟ ਬੈਂਕ ਆ ਉਹ ਨਾ ਖਰਾਬ ਹੋਵੇ, ਉੱਥੇ ਅਸੀਂ ਐਕਸ਼ਨ ਲਾਉਂਦੇ ਆ। 26 ਜੂਨ ਦੀ ਸਾਡੀ ਸੀਐਮ ਭਗਵੰਤ ਮਾਨ ਜੀ ਨਾਲ ਸਾਡੀ ਮੀਟਿੰਗ ਦਾ ਜਿਹੜਾ ਵਾਅਦਾ ਕੀਤਾ ਜਾਂਦਾ, ਮੀਟਿੰਗ ਸਾਨੂੰ ਲੈਟਰ ਦਿੱਤਾ ਜਾਂਦਾ। ਉਸ ਦਿਨ ਸਾਡੀ ਜਦੋਂ ਅਸੀਂ ਉੱਥੇ ਘੱਟੋ ਘੱਟ 12-13 ਹਜ਼ਾਰ ਰੁਪਇਆ ਖਰਚ ਕੇ ਅਸੀਂ ਉਹ ਇੱਕ ਦਿਨ ਦੇ ਲਈ ਉੱਥੇ ਜਦੋਂ ਪਹੁੰਚਦੇ ਹਾਂ, ਸਾਥੀ ਕੋਈ ਪੌਣੇ ਪੌਣੇ 300-300 ਕਿਲੋਮੀਟਰ ਤੋਂ ਦੂਰ ਜਾਂਦਾ, ਉੱਥੇ ਜਦੋਂ ਅਸੀਂ ਪਹੁੰਚਦੇ ਹਾਂ ਸਾਡੀ ਮੀਟਿੰਗ ਨਹੀਂ ਹੁੰਦੀ। ਉਸ ਰੋਸ ਦੇ ਵਜੋਂ ਇਹ ਜਿਹੜਾ 29 ਜੂਨ ਵਾਲਾ ਧਰਨਾ ਸੀ ਸੀਐਮ ਸਾਹਿਬ ਦੀ ਕੋਠੀ ਦਾ ਜਿਹੜਾ ਘਿਰਾਓ ਰੱਖਿਆ ਹੋਇਆ ਸੀਗਾ, ਉਸ ਰੋਸ ਵਜੋਂ ਰੱਖਿਆ ਹੋਇਆ ਸੀਗਾ ਕਿ ਅੱਜ ਲਗਾਤਾਰ ਪਹਿਲਾਂ ਸਿੱਖਿਆ ਮੰਤਰੀ ਸਾਹਿਬ ਨੇ, ਫਿਰ ਅੱਜ ਸੀਐਮ ਸਾਹਿਬ ਨੇ ਵੀ 6 ਮੀਟਿੰਗਾਂ ਦੇ ਕੇ ਸਾਨੂੰ ਮੁੱਕਰ ਜਾਂਦੇ ਨੇ, ਕਹਿੰਦੇ ਨੇ ਕਿ ਸਾਡੇ ਕੋਲੇ ਸਮਾਂ ਨਹੀਂ ਹੈਗਾ। ਤੁਸੀਂ ਗੱਲ ਕੀਤੀ ਸੀ ਕਿ ਆਮ ਘਰਾਂ ਦੇ, ਹੁਣ ਇਹ ਆਮ ਘਰਾਂ ਦੇ ਨਹੀਂ ਰਹੇ, ਹੁਣ ਇਹ ਖਾਸ ਘਰਾਂ ਦੇ ਹੋ ਗਏ, ਕਿਉਂਕਿ ਇਹਨਾਂ ਦੀਆਂ ਕਿੱਲੇ ਕਿੱਲੇ ਦੇ ਵਿੱਚ ਕੋਠੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਪਲਾਸਟਰ ਦਾ ਕੰਮ ਚੱਲ ਰਿਹਾ, ਜਿਹੜੀਆਂ ਨੀਹਾਂ ਰੱਖਤੀਆਂ, ਕੰਧਾਂ ਉਹ ਬਣ ਗਈਆਂ, ਪਲਾਸਟਰ ਦਾ ਇਹਨਾਂ ਦਾ ਕੰਮ ਚੱਲ ਰਿਹਾ। ਹੁਣ ਆਮ ਨਹੀਂ, ਹੁਣ ਇਹ ਖਾਸ ਨੇ। ਇਸ ਤੋਂ ਬਾਅਦ ਇਹਨਾਂ ਦੇ ਏਸੀ ਲੱਗ ਜਾਣਗੇ ਤੇ ਇਹਨਾਂ ਦੇ ਕੰਨਾਂ ਤੱਕ ਆਵਾਜ਼ ਆ ਜਿਹੜੀ ਬਿਲਕੁਲ ਨਹੀਂ ਪਹੁੰਚਣੀ।
ਅੱਛਾ, ਇੱਕ ਦੱਸੋ, ਜਿਵੇਂ DSP ਸਾਹਿਬ ਦਾ ਪ੍ਰਚਾਰ ਹੋ ਰਿਹਾ, ਜਿਵੇਂ ਮੈਂ ਵੀ ਗੱਲ ਕਰੀ ਸੀ ਕਿ ਇੱਕ ਇਹ ਪ੍ਰਚਾਰ ਹੋ ਰਿਹਾ ਕਿ DSP ਦੇ ਵੱਲੋਂ ਜਿਹੜਾ ਹੈਗਾ ਬਚਾਇਆ ਗਿਆ, ਪਰ ਉੱਥੇ ਮੰਨ ਲਓ ਤੁਸੀਂ ਪਹੁੰਚੇ ਵੀ ਤਾਂ ਪੰਜਾਬ ਪੁਲਿਸ ਦੀ ਬਦੌਲਤ ਹੀ ਸੀ।
ਬਿਲਕੁਲ ਉਹੀ ਤਾਂ ਗੱਲ ਉਹੀ ਹੈ ਨਾ, ਜੋ ਉਹ ਫਿਰ ਉਹ ਮੀਡੀਆ, ਉਹ ਫੰਡਿੰਗ ਵਾਲਾ ਮੀਡੀਆ ਨਾ, ਜੇ ਆਪਾਂ ਗੱਲ ਕਰਦੇ ਹਾਂ ਉਹਦਾ ਫੰਡਿੰਗ ਵਾਲਾ ਮੀਡੀਆ ਜਿਹੜਾ ਉਸ ਚੀਜ਼ ਨੂੰ ਦਿਖਾ ਰਿਹਾ।
ਹਾਂ,
ਉਹ ਹੈਗੇ ਨੇ ਚੈਨਲ, ਉਹਨਾਂ ਨੂੰ ਆਪਾਂ ਚੰਦਕ ਨਹੀਂ ਕਹਾਂਗੇ, ਉਹ ਤਾਂ ਬਹੁਤ ਚੈਨਲ ਨੇ ਜਿਹੜੇ ਪੰਜਾਬ ਸਰਕਾਰ ਦੀ ਗੋਦੀ ਦੀ ਮੀਡੀਆ 'ਚ ਖੇਡ ਰਹੇ ਨੇ।
ਵੀ ਪਹੁੰਚੇ ਵੀ ਉਹਨਾਂ ਹੀ ਬਦੌਲਤ ਹੀ।
ਹਾਂ, ਤੇ ਮੀਡੀਆ ਜਿਹੜਾ ਗੋਦੀ 'ਚ ਖੇਡ ਰਿਹਾ, ਉਹਨਾਂ ਦੀ ਜੇ ਪੁਲਿਸ ਪ੍ਰਸ਼ਾਸਨ ਦੀ ਬਦੌਲਤ ਤਾਂ ਪਹੁੰਚੇ ਆ। ਜੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਬੇਰੁਜ਼ਗਾਰ ਅਧਿਆਪਕਾਂ ਦੇ ਨਾਲ ਇਸ ਤਰ੍ਹਾਂ ਦਾ ਤਸ਼ੱਦਦ ਨਾ ਢਾਇਆ ਜਾਂਦਾ ਤਾਂ ਸਾਨੂੰ ਕੀ ਲੋੜ ਸੀ ਬੱਬਨਪੁਰ ਨਹਿਰ ਦੇ ਉੱਪਰ 35-40 ਕਿਲੋਮੀਟਰ ਜਾਣ ਦੀ, ਸਾਨੂੰ ਕੀ ਲੋੜ ਸੀ ਉੱਥੇ ਪਹੁੰਚਣ ਦੀ? ਤਾਂ ਇਸ ਕਰਕੇ ਉਹ ਹੋਇਆ ਉਹਨਾਂ ਦੀ ਵਜ੍ਹਾ ਕਾਰਨ ਹੀ ਹੋਇਆ। ਚਲੋ ਠੀਕ ਆ, ਉਹਨਾਂ ਨੇ ਜਾਨ ਬਚਾਈ ਆ, ਬੱਚੇ ਦੀ ਜਾਨ ਬਚਾਈ ਆ ਜਿਹਨੇ ਨੇ ਛਾਲ ਮਾਰੀ, ਮਤਲਬ ਭਾਵੁਕ ਹੋ ਕੇ ਜਦੋਂ ਬੇਰੁਜ਼ਗਾਰ ਅਧਿਆਪਕਾਂ ਨੂੰ ਘੜੀਸਿਆ ਗਿਆ। ਜੇ ਉਹਨਾਂ ਨੂੰ ਉਸ ਵਕਤ ਵੀ ਘੜੀਸਿਆ ਜਾ ਰਿਹਾ ਸੀ ਤਾਂ ਉਸ ਘਟਨਾਕ੍ਰਮ ਨੂੰ ਦੇਖਦੇ ਹੋਏ ਉਸ ਬੱਚੇ ਨੇ ਛਾਲ ਮਾਰੀ ਆ, ਉਸ ਬੇਰੁਜ਼ਗਾਰ ਅਧਿਆਪਕ ਨੇ ਛਾਲ ਤਾਂ ਨਹਿਰ 'ਚ ਮਾਰੀ ਆ।
ਹੂੰ
ਜੇ ਨਾਲ ਜਿਹੜੀ ਪਿੱਛੇ ਪੁਲ ਦੇ ਉੱਪਰ ਉਹ ਭਾਵੇਂ ਵੀਡੀਓ ਜਿਹੜੀ ਤੁਸੀਂ ਨਾਲ ਚੱਲ ਰਹੀ ਹੈ ਉਹਦੇ ਵਿੱਚ ਘੜੀਸਿਆ ਜਾ ਰਿਹਾ, ਉਹ ਸਾਰੀ ਵੀਡੀਓ ਨੂੰ ਦੇਖ ਕੇ, ਉਹ ਸਾਰੀ ਲਾਈਵ ਸਾਰਾ ਘਟਨਾਕ੍ਰਮ ਨੂੰ ਦੇਖਦੇ ਹੋਏ ਉਸ ਬੇਰੁਜ਼ਗਾਰ ਅਧਿਆਪਕ ਜਸਵਿੰਦਰ ਨੇ ਛਾਲ ਤਾਂ ਮਾਰੀ ਹੈ ਨਹਿਰ ਦੇ ਵਿੱਚ।
ਹੂੰ ਅੱਛਾ, ਹੁਣ ਤੁਸੀਂ ਦੱਸਿਓ ਕਿ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਅਖੀਰ ਦੇ ਵਿੱਚ?
ਇਹ ਮੰਗ ਤਾਂ ਸਾਡੀ ਇਹ ਹੈ ਕਿ ਸਾਡੀ ਜਿਹੜੀ 5994 ਭਰਤੀ ਆ ਉਹਨੂੰ ਪੂਰਾ ਕੀਤਾ ਜਾਵੇ, ਜੋ ਸਾਡੀਆਂ ਮੰਗਾਂ ਨੇ ਜਾਇਜ਼ ਮੰਗਾਂ ਨੇ, ਕੋਈ ਵੀ ਨਜਾਇਜ਼ ਮੰਗ ਨਹੀਂ ਹੈਗੀ। ਜੇ ਤੁਹਾਨੂੰ ਇਹ ਲੱਗਦਾ ਤੁਸੀਂ ਜਾਂ ਤਾਂ ਸਾਡੇ ਨਾਲ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਰੱਖ ਲਓ, ਸਾਡੀ ਕੋਈ ਵੀ ਹਰ ਇੱਕ ਗੱਲ ਦੇ ਜਵਾਬਦੇਹੀ ਹਾਂ ਅਸੀਂ। ਜਿਹੜੀ ਗੱਲ ਕਹੀ ਆ, ਕਿਸੇ ਵੀ ਜੇ ਕੋਈ ਵੀ ਗੱਲ ਸਾਡੀ ਗਲਤ ਹੋਵੇ, ਸਵਾਲ ਜਵਾਬ ਕਰੋ, ਅਸੀਂ ਜਵਾਬ ਦੇਣ ਨੂੰ ਤਿਆਰ ਹਾਂ। ਜੇ ਅਸੀਂ ਜਿਹੜਾ ਸਵਾਲ ਅਸੀਂ ਕਰਾਂਗੇ ਉਹਦੇ ਤੋਂ ਤੁਸੀਂ ਭੱਜਿਓ ਨਾ। ਸਾਡੀ ਜਾਇਜ਼ ਮੰਗ ਆ, 5994 ਭਰਤੀ ਆ, ਉਹਨੂੰ ਪੂਰੀ ਕਰੋ। ਤੇ ਜਿਹੜੇ ਸਾਥੀ ਬੇਰੁਜ਼ਗਾਰ ਅਧਿਆਪਕ ਨੇ, ਗੱਲ ਉਹਨਾਂ ਦੀ ਵੈਸੇ ਚੱਲ ਰਹੀ ਆ, ਅੱਜ ਪ੍ਰਸ਼ਾਸਨ ਦੀ ਕਮਿਟਮੈਂਟ ਹੋਈ ਹੋਈ ਆ ਕਿ ਅੱਜ ਜਿਹੜਾ ਉਹਨਾਂ ਨੂੰ ਅਸੀਂ ਡਿਸਚਾਰਜ ਕਰ ਦਾਂਗੇ। ਅਦਰਵਾਈਜ਼ ਜੇ ਉਹਦੇ ਤੋਂ ਸਾਡੀ ਮੰਗ ਇਹ ਹੈ ਕਿ ਉਹਨਾਂ ਨੂੰ ਡਿਸਚਾਰਜ ਕੀਤਾ ਜਾਵੇ ਜਿਹੜੇ ਬੇਕਸੂਰ ਨੇ। ਅਸੀਂ ਕਿਹੜਾ ਕੋਈ ਕ੍ਰਿਮੀਨਲ ਆ ਜਾਂ ਕੋਈ ਚੋਰੀ ਠੱਗੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਨਸ਼ਾ ਪੱਤਾ ਵੇਚਦੇ ਜਾਂ ਫੜੇ ਗਏ ਆ, ਤਾਂ ਅਸੀਂ ਤਾਂ ਆਪਣਾ ਰੁਜ਼ਗਾਰ ਮੰਗ ਰਹੇ ਹਾਂ। ਰੁਜ਼ਗਾਰ ਮੰਗਦੇ ਹੋਏ ਤੁਸੀਂ ਪ੍ਰਸ਼ਾਸਨ ਨੇ ਡੱਕਿਆ ਸਾਡਾ, ਬਿਨਾਂ ਸ਼ਰਤ ਉਹਨਾਂ ਬੇਰੁਜ਼ਗਾਰ ਅਧਿਆਪਕਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਵੀ ਮਤਲਬ ਪਰਚੇ ਨੇ ਉਹਨਾਂ ਨੂੰ ਜਿਹੜਾ ਰੱਦ ਕੀਤਾ ਜਾਵੇ ਤੇ ਸਾਡੀ ਜਿਹੜੀ ਗੱਲ ਆ ਸਰਕਾਰ ਨਾਲ ਇਹ ਚਲਵਾਈ ਜਾਵੇ ਕਿ ਜਿਹੜੀ ਸਾਡੀ ਭਰਤੀ ਹੈ 994 ਉਹਨੂੰ ਪੂਰਾ ਕਰਵਾਇਆ ਜਾਵੇ।